ਗੁਰੂ ਪਿਆਰਿਓ, ਆਪ ਜੀ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ ਛੇ ਸੌ ਉੱਨੀ ਤੇ ਸੁਭਾਇਮਾਨ ਇੱਕ ਸ਼ਬਦ ਜੋ ਅਸੀਂ ਹੁਕਮਨਾਮਾ ਸਾਹਿਬ ਜੀ ਦੇ ਰੂਪ ਵਿੱਚ ਹਰ ਰੋਜ਼ ਸੁਣਦੇ ਹਾਂ, ਇਸ ਦੀ ਵਿਆਖਿਆ ਕਰਾਂਗੇ ਕਿ ਸਤਿਗੁਰ ਸਾਨੂੰ ਕੀ ਸਮਝਾਉਣਾ ਕਰਦੇ ਨੇ। ਸਾਨੂੰ ਪਤਾ ਤਾਂ ਹੋਵੇ ਕਿ ਜੋ ਹੁਕਮਨਾਮਾ ਸਾਹਿਬ ਅਸੀਂ ਰੋਜ਼ ਸ਼ਰਵਣ ਕਰਦੇ ਹਾਂ, ਸੁਣਦੇ ਹਾਂ, ਇਹਦੇ ਵਿੱਚ ਸਤਿਗੁਰ ਉਪਦੇਸ਼ ਕੀ ਦੇਣਾ ਕਰਦੇ ਨੇ। ਇਹ ਹੁਕਮਨਾਮਾ ਸਾਹਿਬ ਅਸੀਂ ਬਹੁਤ ਜਣਿਆਂ ਨੇ ਸੁਣਿਆ, ਕੀ ਕਹਿ ਰਹੇ ਨੇ, ਆਓ ਇੱਕ ਵਾਰ ਇਸ ਹੁਕਮਨਾਮਾ ਸਾਹਿਬ ਜੀ ਦੇ ਅਰਥਾਂ ਨੂੰ ਸਮਝਣ ਦਾ ਯਤਨ ਕਰਦੇ ਹਾਂ। ਪੰਚਮ ਪਿਤਾ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ, ਸ਼ਹੀਦਾਂ ਦੇ ਸਰਤਾਜ, ਜਿਨ੍ਹਾਂ ਨੇ ਸੋਰਠ ਰਾਗ ਦੇ ਵਿੱਚ ਇਸ ਸ਼ਬਦ ਨੂੰ ਉਚਾਰਨ ਕੀਤਾ ਹੈ। ਫੇਰ ਬੇਨਤੀ ਕਰਦੇ ਹਾਂ, ਤੁਸੀਂ ਵੀ ਦਰਸ਼ਨ ਕਰ ਸਕਦੇ ਹੋ ਇਸ ਸ਼ਬਦ ਦੇ ਘਰਾਂ ਦੇ ਵਿੱਚ ਜਾ ਕੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ ਛੇ ਸੌ ਉੱਨੀ ਤੇ ਸੁਭਾਇਮਾਨ ਹੈ। ਸ਼ਬਦ ਹੈ ਸੋਰਠ ਮਹੱਲਾ ਪੰਜਵਾਂ। ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਇਹ ਪਹਿਲਾ ਬੰਦ ਹੈ। ਲਓ, ਰਹਾਉ ਵਾਲੇ ਅਰਥਾਂ ਨੂੰ ਆਪਾਂ ਸਮਝਦੇ ਹਾਂ ਕਿ ਰਹਾਉ ਵਾਲੇ ਬੰਦ ਵਿੱਚ ਕੀ ਸਤਿਗੁਰ ਆਖਦੇ ਨੇ। ਸਾਚਾ ਸਾਹਿਬ ਸਦ ਮਿਹਰਬਾਨ। ਸਤਿਗੁਰ ਸੱਚੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਫਰਮਾਉਣਾ ਕਰਦੇ ਨੇ, ਕਹਿੰਦੇ ਜਿਹੜਾ ਸਾਚਾ ਸਾਹਿਬ ਹੈ, ਸੱਚਾ ਤਾਂ ਇਸ ਸੰਸਾਰ ਤੇ ਇੱਕੋ ਹੀ ਹੈ, ਉਹ ਹੈ ਅਕਾਲ ਪੁਰਖ, ਰੱਬ, ਪਰਮੇਸ਼ਰ, ਜਿਹਨੂੰ ਲੋਕ ਪਰਮਾਤਮਾ ਵੀ ਕਹਿੰਦੇ ਨੇ। ਸਾਚਾ ਸਾਹਿਬ ਜੋ ਹਮੇਸ਼ਾ ਰਹਿਣ ਵਾਲਾ ਹੈ, ਜਿਸ ਦੀ ਹਮੇਸ਼ਾ ਹੋਂਦ ਬਰਕਰਾਰ ਰਹਿੰਦੀ ਹੈ। ਸਦ ਮਿਹਰਬਾਨ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਉਹ ਸਦਾ ਹੀ ਮਿਹਰਬਾਨ ਰਹਿੰਦਾ ਹੈ, ਸਦਾ ਹੀ ਦਇਆਵਾਨ ਰਹਿੰਦਾ ਹੈ, ਹਮੇਸ਼ਾ ਕਿਰਪਾ ਹੀ ਕਰਨ ਵਾਲਾ ਰਹਿੰਦਾ ਹੈ। ਉਹ ਨਿਰਭਉ ਤੇ ਨਿਰਵੈਰ ਹੈ ਨਾ, ਉਹ ਕਿਸੇ ਦਾ ਵੈਰੀ ਨਹੀਂ ਹੈ, ਉਹਦੀ ਕਿਸੇ ਨਾਲ ਦੁਸ਼ਮਣੀ ਨਹੀਂ ਹੈ। ਇਸ ਕਰਕੇ ਉਹ ਤਾਂ ਸਦਾ ਭਲਾ ਹੀ ਭਲਾ ਲੋਚਦਾ ਹੈ, ਭਲਾ ਹੀ ਭਲਾ ਕਰਦਾ ਹੈ। ਤੇ ਗੁਰੂ ਪਿਆਰਿਓ, ਸਤਿਗੁਰ ਅੱਗੇ ਫਰਮਾਉਣਾ ਕਰਦੇ ਨੇ, ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੋ ਸੱਚਾ ਹੈ, ਮਿਹਰਬਾਨ ਹੈ, ਦਇਆਵਾਨ ਹੈ, ਤੇ ਗੁਰੂ ਪਿਆਰਿਓ ਉਸੇ ਤਰ੍ਹਾਂ ਇੱਕ ਮੇਰਾ ਸਤਿਗੁਰ ਹੈ, ਸ਼ਬਦ ਗੁਰੂ, ਗਿਆਨ ਗੁਰੂ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਜਿਨ੍ਹਾਂ ਨੇ ਬੰਦ ਪਾਇਆ। ਬੰਦ ਦਾ ਮਤਲਬ ਹੈ ਬੰਨ ਲਾ ਦੇਣਾ, ਰੋਕ ਲਗਾ ਦੇਣੀ। ਆਪਾਂ ਪੜ੍ਹਦੇ ਹਾਂ ਨਾ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਬੰਨਾ ਦਾ ਉੱਥੇ ਅਰਥ ਹੈ ਬੰਨ ਲਾ ਦੇਣਾ, ਰੋਕ ਲਾ ਦੇਣੀ। ਪਰਮੇਸ਼ਰ ਨੇ ਮੇਰੇ ਜੀਵਨ ਦੇ ਵਿੱਚ ਇੱਕ ਬੰਨ ਲਗਾ ਦਿੱਤਾ। ਕਿਹੜਾ ਬੰਨ? ਜਿਹੜੇ ਵਿਕਾਰ ਸੀ ਮੇਰੇ ਜੀਵਨ ਦੇ ਵਿੱਚ ਆਉਂਦੇ, ਬੁਰਾਈਆਂ ਆਉਂਦੀਆਂ ਸੀ, ਉਹ ਆਉਣੀਆਂ ਹਟ ਗਈਆਂ। ਇਸੇ ਤਰ੍ਹਾਂ ਸਤਿਗੁਰ ਇੱਥੇ ਆਖਦੇ ਨੇ, ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਮੇਰੇ ਜੀਵਨ ਦੇ ਵਿੱਚ ਵਿਕਾਰਾਂ ਨੂੰ ਬੰਨ ਲਗਾ ਦਿੱਤਾ। ਗੁਰੂ ਪਿਆਰਿਓ, ਆਪਾਂ ਵੇਖਦੇ ਹਾਂ ਨਾ, ਜਦੋਂ ਖੇਤਾਂ ਦੇ ਵਿੱਚ ਇੱਕ ਖੇਤ ਤੋਂ ਦੂਜੇ ਪਾ ਖੇਤ ਵਿੱਚ ਪਾਣੀ ਛੱਡਣਾ ਹੋਵੇ ਨਾ, ਤਾਂ ਉਹ ਵੱਟ ਦੇ ਉੱਤੇ ਜਿਹੜਾ ਰਸਤਾ ਛੱਡਿਆ ਹੁੰਦਾ ਪਾਣੀ ਦੇ ਆਉਣ ਲਈ, ਜਦੋਂ ਖੇਤ ਭਰ ਜਾਵੇ ਆਪਾਂ ਕਹਿੰਦੇ ਵੀ ਬਸ ਇੰਨਾ ਬਹੁਤ ਹੈ ਪਾਣੀ ਖੇਤ ਨੂੰ, ਹੁਣ ਇਹ 'ਤੇ ਬੰਨ ਲਗਾ ਦਿਓ। ਫਿਰ ਉਹ ਕਹੀ ਦੇ ਨਾਲ ਇੱਕ ਚੇਪਾ ਭਰ ਕੇ ਮਿੱਟੀ ਦਾ ਉੱਤੇ ਬੰਨ ਲਗਾ ਦਿੰਦੇ ਨੇ। ਭਾਵ ਇੱਕ ਖੇਤ ਤੋਂ ਦੂਜੇ ਖੇਤ ਵਿੱਚ ਪਾਣੀ ਆਉਣਾ ਬੰਦ ਹੋ ਜਾਂਦਾ ਹੈ। ਕਿਉਂ? ਕਿਉਂਕਿ ਉੱਥੇ ਰੋਕ ਲਗਾ ਦਿੱਤੀ ਜਾਂਦੀ ਹੈ, ਬੰਨ ਲਗਾ ਦਿੱਤਾ ਜਾਂਦਾ। ਇਸੇ ਤਰ੍ਹਾਂ ਸਾਡਾ ਜੀਵਨ ਹੈ। ਜੀਵਨ ਦੇ ਵਿੱਚ ਬਾਹਰੋਂ ਬੁਰਾਈਆਂ ਆਉਂਦੀਆਂ ਨੇ, ਔਗਣ ਆਉਂਦੇ ਨੇ, ਵਿਕਾਰ ਆਉਂਦੇ ਨੇ, ਤੇ ਗੁਰੂ ਪਿਆਰਿਓ, ਮੇਰੇ ਸਤਿਗੁਰ ਨੇ ਰਹਿਮਤ ਕੀਤੀ, ਬਖਸ਼ਿਸ਼ ਕੀਤੀ, ਬੰਦ ਪਾਇਆ, ਉਹਨਾਂ ਨੇ ਵਿਕਾਰਾਂ ਦੇ ਉੱਤੇ ਰੋਕ ਲਗਾ ਦਿੱਤੀ, ਬੰਨ ਲਗਾ ਦਿੱਤਾ, ਤੇ ਹੋਈ ਸਰਬ ਕਲਿਆਣ। ਤੇ ਮੇਰੇ ਜੀਵਨ ਦੇ ਵਿੱਚ ਕਲਿਆਣ ਹੋ ਗਿਆ। ਕਲਿਆਣ ਦਾ ਅਰਥ ਹੈ ਮੰਗਲ, ਖੁਸ਼ੀ, ਆਨੰਦ। ਸਰਬ ਸਾਰੇ ਆਨੰਦ ਮੇਰੇ ਜੀਵਨ ਦੇ ਵਿੱਚ ਪੈਦਾ ਹੋ ਗਏ, ਕਿਉਂਕਿ ਇੱਕ ਤਾਂ ਮੈਨੂੰ ਸੱਚਾ ਸਾਹਿਬ ਸਦ ਮਿਹਰਬਾਨ ਮਿਲ ਗਿਆ, ਦੂਜਾ ਮੇਰੇ ਸਤਿਗੁਰ ਨੇ ਮੇਰੇ ਜੀਵਨ ਦੇ ਵਿੱਚ ਬੁਰਾਈਆਂ ਵੱਲੋਂ ਰੋਕ ਲਗਾ ਦਿੱਤੀ ਹੈ, ਬੰਨਾ ਲਗਾ ਦਿੱਤਾ ਹੈ। ਇਹ ਹੈ ਰਹਾਉ ਵਾਲਾ ਬੰਦ। ਪਹਿਲੇ ਬੰਦ ਵਿੱਚ ਸਤਿਗੁਰ ਸਮਝਾਉਣਾ ਕਰਦੇ ਨੇ, ਹਮਰੀ ਗਣਤ ਨਾ ਗਣੀਆਂ ਕਾਈ। ਹਮਰੀ ਮਤਲਬ ਸਾਡੀ, ਗਣਤ ਮਤਲਬ ਗਿਣਤੀ, ਨਾ ਗਣੀਆਂ ਕਾਈ, ਗਿਣਦਾ ਨਹੀਂ ਰੱਬ, ਕਿਉਂਕਿ ਸਾਡੇ ਤੇ ਮਿਹਰਬਾਨ ਹੋ ਗਿਆ, ਕਿਰਪਾਲੂ ਹੋ ਗਿਆ, ਦਿਆਲੂ ਹੋ ਗਿਆ। ਆਪਣਾ ਬਿਰਦ ਪਛਾਣ, ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜਿਹਦੇ ਅਸੀਂ ਸੇਵਕ ਬਣ ਗਏ, ਜਿਹਦੇ ਅਸੀਂ ਬੱਚੇ ਹਾਂ, ਉਹਨੇ ਸਾਡੇ ਤੇ ਕਿਰਪਾ ਕਰ ਦਿੱਤੀ, ਬਖਸ਼ਿਸ਼ ਕਰ ਦਿੱਤੀ। ਉਹ ਹੁਣ ਸਾਡੇ ਜਿੰਨੇ ਵੀ ਔਗਣ ਅਸੀਂ ਕਰਦੇ ਹਾਂ, ਬੁਰਾਈਆਂ ਕਰਦੇ ਹਾਂ, ਜਾਂ ਮਾੜੇ ਵਿਚਾਰ ਸਾਡੇ ਜੀਵਨ ਵਿੱਚ ਆਉਂਦੇ ਨੇ, ਤੇ ਅਸੀਂ ਉਹਨੂੰ ਦੂਰ ਕਰਨ ਦੇ ਯਤਨ ਕਰਦੇ ਹਾਂ, ਤੇ ਜਿਹੜਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ, ਉਹ ਹੁਣ ਸਾਡੇ ਔਗਣਾਂ ਦੀ, ਭੈੜੀਆਂ ਵਾਦੀਆਂ ਦੀ, ਬੁਰਾਈਆਂ ਦੀ ਗਿਣਤੀ ਨਹੀਂ ਕਰਦਾ, ਕਿਉਂਕਿ ਆਪਣਾ ਬਿਰਦ ਪਛਾਣ। ਬਿਰਦ ਦਾ ਮਤਲਬ ਹੁੰਦਾ ਹੈ ਸੁਭਾਅ। ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਮੁੱਢ ਕਦੀਮਾਂ ਤੋਂ ਸੁਭਾਅ ਇਹ ਹੈ ਕਿ ਉਹ ਆਪਣੇ ਸੇਵਕ ਨੂੰ ਬੁਰਾਈਆਂ ਤੋਂ ਬਚਾ ਕੇ ਰੱਖਦਾ, ਤੇ ਫਿਰ ਉਹ ਬੁਰਾਈਆਂ ਵਾਲੇ ਆਪਣੇ ਸੇਵਕ ਦੇ ਹਿਸਾਬ ਕਿਤਾਬ ਨਹੀਂ ਲਾਉਂਦਾ। ਜਿਵੇਂ ਇੱਕ ਮਾਤਾ ਪਿਤਾ ਨੇ ਨਾ, ਸਤਿਗੁਰਾਂ ਦੀ ਬਾਣੀ ਦੇ ਵਿੱਚ ਲਿਖਿਆ, ਸੁਤ ਅਪਰਾਧ ਕਰਤ ਹੈ ਜੇਤੇ, ਸੁੱਤ ਪੁੱਤਰ, ਧੀਆਂ ਪੁੱਤਰ ਅਪਰਾਧ ਕਰਦੇ ਨੇ ਨਾ, ਗਲਤੀਆਂ ਕਰਦੇ ਨੇ, ਕਿੰਨੀਆਂ ਗਲਤੀਆਂ ਕਰਦੇ ਨੇ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਾਖਸ ਤੇਤੇ। ਜਨਨੀ ਮਤਲਬ ਜਨਨ ਵਾਲੀ, ਜਨਮ ਦੇਣ ਵਾਲੀ। ਬੱਚੇ ਰੋਜ਼ ਸ਼ਰਾਰਤਾਂ ਕਰਦੇ ਨੇ, ਇਲਤਾਂ ਕਰਦੇ ਨੇ, ਤੇ ਮਾਂ ਬਾਪ ਕਿਤੇ ਗਿਣਤੀ ਮਿਣਤੀ ਥੋੜ੍ਹੀ ਕਰਦੇ ਨੇ, ਉਹ ਤਾਂ ਉਹਨੂੰ ਬਖਸ਼ ਦਿੰਦੇ ਨੇ ਵੀ ਕੋਈ ਗੱਲ ਨਹੀਂ, ਜੋ ਤੇਰੇ ਤੋਂ ਭੁੱਲ ਭੁਲੇਖੇ ਗਲਤੀਆਂ ਹੋ ਗਈਆਂ ਹੁਣ ਤੂੰ ਅੱਗੇ ਤੋਂ ਨਹੀਂ ਕਰਨੀਆਂ। ਇਸੇ ਤਰ੍ਹਾਂ ਮਾਤਾ ਪਿਤਾ ਦਾ ਜਿਹੜਾ ਸੁਭਾਅ ਹੈ ਬੜਾ ਕੋਮਲ ਹੈ। ਤੇ ਗੁਰੂ ਪਿਆਰਿਓ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਵੀ ਨਰਮ ਸੁਭਾਅ ਹੈ, ਕੋਮਲ ਸੁਭਾਅ ਹੈ। ਮੁੱਢ ਕਦੀਮਾਂ ਤੋਂ ਉਹਦਾ ਸੁਭਾਅ ਇਹ ਹੈ ਕਿ ਉਹ ਆਪਣੇ ਸੇਵਕਾਂ ਦੇ ਹਿਸਾਬ ਨਹੀਂ ਰੱਖਦਾ, ਗਿਣਤੀਆਂ ਨਹੀਂ ਕਰਦਾ ਕਿ ਕਿੰਨੀਆਂ ਬੁਰਿਆਈਆਂ ਕਰਦਾ ਕਿੰਨੀਆਂ ਨਹੀਂ। ਉਹ ਹਮੇਸ਼ਾ ਦਇਆਵਾਨ ਹੋ ਕੇ, ਮਿਹਰਬਾਨ ਹੋ ਕੇ ਉਹਨੂੰ ਚੰਗੇ ਗੁਣ ਹੀ ਬਖਸ਼ਦਾ ਹੈ ਤੇ ਬੁਰਿਆਈਆਂ ਵੱਲੋਂ ਸਤਿਗੁਰ ਨੂੰ ਆਖ ਕੇ ਬੰਨ ਲਗਾ ਦਿੰਦਾ ਹੈ, ਰੋਕ ਲਗਾ ਦਿੰਦਾ ਹੈ। ਤੇ ਸਤਿਗੁਰ ਅੱਗੇ ਸਮਝਾਉਣਾ ਕਰਦੇ ਨੇ ਨਾ, ਹਾਥ ਦੇ ਰਾਖੇ ਕਰੇ ਆਪਣੇ, ਸਦਾ ਸਦਾ ਰੰਗ ਮਾਣ। ਸਤਿਗੁਰ ਪਹਿਲਾਂ ਕਹਿੰਦੇ ਹਮਰੀ ਗਣਤ ਨ ਗਣੀਆ ਕਾਈ ਆਪਣਾ ਬਿਰਦ ਪਛਾਣ। ਫਿਰ ਕਹਿੰਦੇ ਹਾਥ ਦੇ ਰਾਖੇ ਕਰੇ ਆਪਣੇ, ਆਪਣੇ ਸੇਵਕਾਂ ਨੂੰ ਆਪ ਹੱਥ ਦੇ ਕੇ ਰੱਖਦਾ। ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਫਿਰ ਉਹਨੂੰ ਕੋਈ ਦੁੱਖ ਥੋੜ੍ਹੀ ਲੱਗਦਾ। ਜੀਵਨ ਦੇ ਵਿੱਚ ਆਨੰਦ ਹੀ ਆਨੰਦ, ਖੁਸ਼ੀ ਹੀ ਖੁਸ਼ੀ ਆ ਜਾਂਦੀ ਹੈ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਸਦਾ ਸਦਾ ਉਹਨਾਂ ਨੂੰ ਬਖਸ਼ਿਸ਼ਾਂ ਕਰਦਾ ਹੈ, ਕਿਰਪਾ ਕਰਦਾ ਹੈ। ਉਹ ਆਨੰਦ ਮਾਣਦੇ ਨੇ ਜੀਵਨ ਦਾ। ਇਹ ਪਹਿਲਾ ਬੰਦ ਸੀ ਗੁਰੂ ਪਿਆਰਿਓ। ਅੱਗੇ ਸਤਿਗੁਰ ਸੱਚੇ ਪਾਤਸ਼ਾਹ ਜੀ ਫਰਮਾਉਣਾ ਕਰਦੇ ਨੇ, ਅਖੀਰਲੀਆਂ ਪੰਕਤੀਆਂ ਨੇ, ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਉਹ ਅਕਾਲ ਪੁਰਖ ਹੈ ਨਾ ਜਿਹੜਾ, ਉਹ ਇੰਨਾ ਦਇਆਵਾਨ ਹੈ, ਇੰਨਾ ਮਿਹਰਬਾਨ ਹੈ, ਜਿਸ ਨੇ ਜੀਉ ਜਿੰਦ ਸਵਾਸ ਪਾਏ, ਇਹ ਸਰੀਰ ਦੇ ਵਿੱਚ ਇਹ ਸਰੀਰ ਬਣਾਇਆ, ਫਿਰ ਉਹਦੇ ਵਿੱਚ ਸਵਾਸ ਪਾਏ। ਜੀਉ ਪਾਏ ਪਿੰਡ ਜਿਨ ਸਾਜਿਆ, ਪਿੰਡ ਆਖਿਆ ਗਿਆ ਸਰੀਰ ਨੂੰ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਇਹ ਸਰੀਰ ਬਣਾ ਕੇ ਉਹਦੇ ਵਿੱਚ ਸਵਾਸ ਪਾ ਦਿੱਤੇ। ਇੱਥੇ ਹੀ ਬਸ ਨਹੀਂ, ਦਿੱਤਾ ਪਹਿਨਣ ਖਾਣ, ਖਾਣ ਪੀਣ ਨੂੰ ਵੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਭੰਡਾਰੇ ਚਲਾਏ ਹੋਏ ਨੇ, ਤੇ ਪਹਿਨਣ ਨੂੰ ਵੀ। ਤੇ ਗੁਰੂ ਪਿਆਰਿਓ, ਮਨੁੱਖ ਕੋਲ ਦੋ ਚੀਜ਼ਾਂ ਹੋਣੀਆਂ ਬੜੀਆਂ ਜ਼ਰੂਰੀ ਨੇ, ਇੱਕ ਖਾਣ ਨੂੰ ਤੇ ਇੱਕ ਪਹਿਨਣ ਨੂੰ। ਮਨੁੱਖ ਆਪਣੀ ਜ਼ਿੰਦਗੀ ਵਧੀਆ ਤੇ ਸੋਹਣੀ ਬਤੀਤ ਕਰਕੇ ਚਲੇ ਜਾਏਗਾ।
ਵੈਸੇ ਮਕਾਨ ਵੀ ਹੋਣਾ ਚਾਹੀਦਾ, ਘਰ ਵੀ ਹੋਣਾ ਚਾਹੀਦਾ ਆਪਣਾ, ਤਾਂ ਉਹ ਜੋ ਆਪਣਾ ਜੀਵਨ ਵਧੀਆ ਬਤੀਤ ਕਰਕੇ ਚਲੇ ਜਾਵੇ। ਪਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਦਿੱਤਾ ਹੀ ਸਭ ਕੁਝ ਹੈ। ਜਿੱਥੇ ਸਰੀਰ ਦਿੱਤਾ, ਵਿੱਚ ਸਵਾਸ ਦਿੱਤੇ, ਉੱਥੇ ਪਹਿਨਣ ਖਾਣ ਨੂੰ ਵੀ ਇਹਨੂੰ ਦਿੱਤਾ ਹੈ। ਸਤਿਗੁਰ ਕਹਿੰਦੇ ਇੱਥੇ ਹੀ ਬਸ ਨਹੀਂ, ਫਿਰ ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਹੇ ਨਾਨਕ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਤਾਂ ਸਦ ਕੁਰਬਾਨ ਜਾਂਦਾ। ਨਾਨਕ ਹਮੇਸ਼ਾ ਅਕਾਲ ਪੁਰਖ ਤੋਂ ਸਦਕੇ ਜਾਂਦਾ ਹੈ, ਬਲਿਹਾਰਨੇ ਜਾਂਦਾ ਹੈ। ਕਿਉਂ? ਕਿਉਂਕਿ ਆਪਣੇ ਦਾਸ ਕੀ ਆਪ ਪੈਜ ਰਾਖੀ। ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਸਤਿਗੁਰ ਆਪਣੇ ਸੇਵਕ ਦੀ ਆਪ ਪੈਜ ਰੱਖਦਾ ਹੈ, ਇੱਜ਼ਤ ਰੱਖਦਾ ਹੈ, ਪੱਤ ਰੱਖਦਾ ਹੈ। ਇਸੇ ਕਰਕੇ ਗੁਰੂ ਪਿਆਰਿਓ, ਇਹ ਸਤਿਗੁਰ ਦਾ ਦਰ, ਇਹ ਸਤਿਗੁਰ ਦਾ ਘਰ ਕਦੇ ਵੀ ਛੱਡਣਾ ਨਹੀਂ ਚਾਹੀਦਾ। ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਜਿਹਨੇ ਜਗਤ ਦਿਖਾਇਆ, ਸੰਸਾਰ ਦਿਖਾਇਆ, ਉਹਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ, ਜਿਸ ਦੀ ਬਦੌਲਤ ਅਸੀਂ ਸੰਸਾਰ 'ਤੇ ਆਏ ਹਾਂ। ਸੋ ਗੁਰੂ ਪਿਆਰਿਓ, ਇਹ ਹੁਕਮਨਾਮਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ ਛੇ ਸੌ ਉੱਨੀ 'ਤੇ ਸੁਭਾਏਮਾਨ ਸੀ, ਜਿਸ ਦੀ ਆਪ ਜੀ ਦੇ ਨਾਲ ਵਿਚਾਰ ਕੀਤੀ ਗਈ ਹੈ। ਵਿਚਾਰ ਕਰਦਿਆਂ ਹੋਇਆਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਹੋਣਗੀਆਂ, ਭੁੱਲਾਂ ਚੁੱਕਾਂ ਦੀ ਖਿਮਾ। ਜਿੰਨੀ ਵੀ ਸੰਗਤ ਨੇ ਗੁਰੂ ਘਰ ਹਾਜ਼ਰੀ ਭਰੀ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਸਭ ਸੰਗਤ ਦੀ ਹਾਜ਼ਰੀ ਪ੍ਰਵਾਨ ਕਰਨ, ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।